ਦਾ ਵੀ ਮਾਣ ਹੋ ਜਾਂਦਾ ਏ, ਐਡਾ ਮੇਰਾ ਰੰਗ ਰੂਪ।
ਜੋ ਮਾਤਾ ਗਿਆਨ ਕੌਰ ਜੀ ਸਾਡੇ ਵਿੱਚ ਨਹੀਂ ਰਹੇ, ਅੱਜ ਆਪਾਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਇੱਥੇ ਪਹੁੰਚੇ ਹਾਂ। ਉਹਨਾਂ ਨੂੰ
ਮਾਤਾ ਜੀ ਦੀ ਸੇਵਾ ਕੀਤੀ ਹੈ ਤੇ ਸਾਨੂੰ ਇਸ ਪਰਿਵਾਰ ਤੋਂ ਸੇਧ ਲੈ ਕੇ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਉਸ ਮਾਤਾ ਨੂੰ ਸਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ, ਸਾਥ ਸੰਬੰਧੀ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਰਗਵਾਸੀ ਮਾਤਾ ਗਿਆਨ ਕੌਰ ਜੀ ਦੀ ਅੰਤਿਮ ਅਰਦਾਸ ਲ਼ਲਹੇੜੀ ਰੋਡ ਖੰਨਾ ਗੁਰਦੁਆਰਾ ਨਾਮ ਦੇਵ ਭਵਨ ਦੁਪਹਿਰ ਇੱਕ ਤੋਂ ਦੋ ਵਜੇ ਦੇ ਕਰੀਬ ਹੋਈ। ਇਸ ਮੌਕੇ ਤੇ ਸਮੂਹ ਪਰਿਵਾਰ ਅਤੇ ਸਮੂਹ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਵੱਲੋਂ, ਰਾਜਨੀਤਿਕ ਸਮਾਜ ਸੇਵੀਆਂ ਵੱਲੋਂ ਸਵਰਗਵਾਸੀ ਮਾਤਾ ਗਿਆਨ ਕੌਰ ਜੀ ਨੂੰ ਭਾਵ ਭਿੰਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ। PT News Punjab ਦੇ ਨਾਲ ਖੰਨਾ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਦਿਲ ਕੀ ਚੀਰੀ ਦਰਗਹਿ ਪਾਕੀ ਤਿੰਨਾ ਮਰਨਾ ਭਾਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਹਰ ਇੱਕ ਅੰਗ ਦੇ ਉੱਤੇ ਮੌਤ ਦੇ ਸੰਬੰਧ ਵਿੱਚ ਵੱਖ-ਵੱਖ ਉਪਦੇਸ਼ ਕਰਕੇ ਗੁਰੂ ਸਾਹਿਬ ਨੇ ਇਸ ਮਨੁੱਖਾ ਦੇਹੀ ਨੂੰ, ਇਸ ਮਨੁੱਖਾ ਜੀਵਨ ਨੂੰ ਸੇਧ ਦਿੱਤੀ ਆ ਕਿ ਮਰਨਾ ਅਟੱਲ ਆ, ਮਰਨਾ ਸੱਚ ਆ। ਜਿੰਨੇ ਵੀ ਆਪਾਂ ਪ੍ਰਾਣੀ ਇਸ ਹਾਲ ਦੇ ਵਿੱਚ ਜਾਂ ਜਿੱਥੇ ਜਿੱਥੇ ਆਵਾਜ਼ ਜਾਂਦੀ ਆ, ਜਿਹੜਾ ਕੋਈ ਸੁਣਦਾ, ਸਾਨੂੰ ਸਾਰਿਆਂ ਨੇ ਉਸ ਪ੍ਰਭੂ ਨੇ, ਵਾਹਿਗੁਰੂ ਨੇ, ਅਕਾਲ ਪੁਰਖ ਨੇ, ਪਰਮਾਤਮਾ ਨੇ ਇੱਕ ਸਵਾਸਾ ਰੂਪੀ ਪੂੰਜੀ ਦੇ ਕੇ ਸੰਸਾਰ ਦੇ ਉੱਤੇ ਭੇਜਿਆ। ਮਾਤ ਲੋਕ ਦੇ ਵਿੱਚ ਅਸੀਂ ਆਏ ਹਾਂ। ਜਦੋਂ ਸਾਡੇ ਸਵਾਸ ਖਤਮ ਹੋ ਜਾਣੇ ਨੇ ਤਾਂ ਅਸੀਂ ਇੱਥੋਂ ਕੂਚ ਕਰਨਾ। ਸੋ ਇਸੇ ਹੀ ਤਰ੍ਹਾਂ ਸਾਡੇ ਮਾਤਾ ਜੀ ਸਤਿਕਾਰਯੋਗ ਜਰਗ ਪਰਿਵਾਰ ਦੇ ਨਾਲ ਸਨੇਹ ਰੱਖਣ ਵਾਲੇ ਜੋ ਮਾਤਾ ਗਿਆਨ ਕੌਰ ਜੀ ਸਾਡੇ ਵਿੱਚ ਨਹੀਂ ਰਹੇ, ਅੱਜ ਆਪਾਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਇੱਥੇ ਪਹੁੰਚੇ ਹਾਂ। ਉਹਨਾਂ ਨੂੰ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਦੁੱਖ ਆ ਜਿਹੜਾ ਆਪਾਂ ਜਦੋਂ ਇਕੱਠੇ
ਧੰਨਵਾਦ। ਸਾਡੇ ਵਿਚਕਾਰ ਹਾਜ਼ਰੀਆਂ ਭਰ ਰਹੇ ਨੇ ਸਰਦਾਰ ਭਗਵੰਤ ਸਿੰਘ ਜੀ ਪੰਚ ਜਰਗ, ਸਰਦਾਰ ਜਗਦੇਵ ਸਿੰਘ ਜੀ ਪ੍ਰਧਾਨ, ਜਗਦੀਪ ਸਿੰਘ ਜੀ ਸਰਪੰਚ ਲਹਿਲ, ਰਵਿੰਦਰ ਕੁਮਾਰ ਪੰਚ, ਸੋਹਣ ਸਿੰਘ ਜੀ ਪੰਗੂ, ਪੱਤਰਕਾਰ ਵੀਰ ਸਰਦਾਰ ਜੋਗਿੰਦਰ ਸਿੰਘ ਜੀ ਆਜ਼ਾਦ, ਲਖਵੀਰ ਸਿੰਘ ਜੀ ਲਾਲੀ ਪੱਤਰਕਾਰ, ਸਰਦਾਰ ਤਰਸੇਮ ਸਿੰਘ ਜੀ ਸੇਮੀ ਜੀ ਪੱਤਰਕਾਰ ਸਾਹਿਬ, ਬਿਜਲੀ ਬੋਰਡ ਦਾ ਸਾਰਾ ਸਟਾਫ ਇੱਥੇ ਪਹੁੰਚਿਆ ਹੈ ਭਾਈ, ਇਹਨਾਂ ਦਾ ਵੀ ਧੰਨਵਾਦ। ਸੁਖਵਿੰਦਰ ਸਿੰਘ ਜੀ ਜਰਗ, ਸਰਦਾਰ ਦਲਵੀਰ ਸਿੰਘ ਦਲਵੀਰ ਸਿੰਘ ਜੀ, ਸਰਦਾਰ ਕੁਲਵਿੰਦਰ ਸਿੰਘ ਜੀ ਕਾਕਾ, ਬ੍ਰਦਰਹੇੜ ਤੋਂ ਸ- ਸਰਪੰਚ ਸਾਹਿਬ ਵੀ ਪਹੁੰਚੇ ਨੇ, ਬੂਟਾ ਸਿੰਘ ਜੀ ਸਰਪੰਚ ਰੌਣੀ, ਬੂਟਾ ਸਿੰਘ ਜੀ ਸਰਪੰਚ ਸਿਰਥਲਾ, ਸਰਪੰਚ ਦਲਜਿੰਦਰ ਸਿੰਘ ਜੀ ਕਲਾਹ, ਮਾਰਨਿੰਗ ਵਾਕਰ ਕਲੱਬ ਲਲਹੇੜੀ ਰੋਡ ਖੰਨਾ ਪ੍ਰਧਾਨ ਜੀ ਗੁਰਵੀਰ ਸਿੰਘ ਜੀ ਸੇਖੋਂ, ਸੁਖਦੇ- ਸੁਖਚੈਨ ਸਿੰਘ ਜੀ ਵਿਸਕੀ ਕਲੋਨੀ ਤੋਂ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਸੋ ਮੈਂ ਹੁਣ ਬੇਨਤੀ ਕਰੂੰਗਾ ਹਲਕਾ ਪੈਲ ਦੇ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਦੋ ਮਿੰਟ ਲਈ ਮਾਤਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ। ਕੌਰ ਹੜੇਲਾ ਪ੍ਰਧਾਨ ਸਾਹਿਬ, ਸਰਦਾਰ ਗੁਰਮੇਲ ਸਿੰਘ ਜੀ ਬੇਲੀ, ਬਾਬਾ ਹਰੀ ਸਿੰਘ ਜੀ ਵਿੱਕੀ ਲੁਧਿਆਣਾ, ਸਰਦਾਰ ਜਸਵੀਰ ਸਿੰਘ ਜੀ ਪੰਚ ਜਰਗ। ਸੋ ਮੈਂ ਹੁਣ ਬੇਨਤੀ ਕਰੂੰਗਾ।
ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਮਾਤਾ ਗਿਆਨ ਕੌਰ ਜੀ ਉਹਨਾਂ ਦੀ ਅਰਦਾਸ ਉਹਨਾਂ ਲਈ ਕਰਨ ਲਈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ।
ਨੇ ਪੈਲ ਦੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੁੱਢਲੀਆਂ ਸਫਾਂ 'ਚ ਹਮੇਸ਼ਾ ਹੀ ਉਹ ਪੰਥ ਦੀ ਸੇਵਾ ਕਰਦੇ ਨੇ।
ਮਾਤਾ ਜੀ ਨੇ ਬੜੇ ਸੰਸਕਾਰ ਦਿੱਤੇ ਨੇ ਬੱਚਿਆਂ ਨੂੰ ਵੀ, ਆਪਣੇ ਧੀਆਂ ਨੂੰ ਵੀ, ਜਿਹੜਾ ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ ਵੀ ਉਹਨਾਂ ਨੇ ਖੁਸ਼ਬੂ ਫੈਲਾਈ ਹੈ। ਉਹਨਾਂ ਦਾ ਬੇਟਾ ਜਿਹੜਾ ਇੰਜੀਨੀਅਰ ਰਿਹਾ ਤੇ ਇੰਜੀਨੀਅਰ ਦੇ ਅਹੁਦੇ ਤੋਂ ਰਿਟਾਇਰ ਹੋਇਆ ਤੇ ਬੜੇ ਪਰਿਵਾਰ ਨੂੰ ਸੰਸਕਾਰ ਦਿੱਤੇ ਨੇ। ਇਹ ਸਾਰੀ ਦੇਣ ਹੈ ਜਿਹੜੀ ਮਾਤਾ ਜੀ ਦੀ। ਮਾਂ ਦਾ ਦੇਣ ਦੁਨੀਆ ਤੇ ਕੋਈ ਦੇ ਨਹੀਂ ਸਕਦਾ ਤੇ ਹਮੇਸ਼ਾ ਮਾਂ ਜਿਹੜੀ ਉਹ ਬੱਚੇ ਨੂੰ ਜਨਮ ਦੇਣਾ, ਉਹਦਾ ਪਾਲਣ ਪੋਸ਼ਣ ਕਰਨਾ, ਬੱਚੇ ਨੂੰ ਸੁੱਕੇ ਥਾਂ ਪਾਉਣਾ ਤੇ ਆਪ ਗਿੱਲੇ ਥਾਂ ਪਾਉਣਾ ਪੈਣਾ, ਤੇ ਮਾਤਾ ਦੇ ਹਿੱਸੇ ਹੀ ਆਇਆ। ਮਾਂ ਦਾ ਦਿਲ ਕੋਈ ਦੁਨੀਆ ਨੂੰ ਉਹਨਾਂ ਤੋਂ ਮਾਣ ਮਿਲਦਾ ਰਹਿੰਦਾ, ਸਾਨੂੰ ਸੇਧ ਵੀ ਦਿੰਦੇ ਰਹਿੰਦੇ ਨੇ। ਸੋ ਅੱਜ ਇਹ ਪਰਿਵਾਰ ਆ ਜਿਹੜਾ ਧੰਨਤਾ ਦੇ ਯੋਗ ਆ, ਜਿਹਨਾਂ ਆਪਣਾ ਹੀ ਪਰਿਵਾਰ ਆ, ਕਿਉਂਕਿ ਹਰਮਿੰਦਰ ਸਿੰਘ ਸਰਪੰਚ ਸਾਹਿਬ ਨਾਲ ਬੜੇ ਲੰਬੇ ਸਮੇਂ ਤੋਂ ਪਿਆਰ ਆ, ਵੀਹ ਪੱਚੀ ਸਾਲ ਤੋਂ, ਤੇ ਹਮੇਸ਼ਾ ਹੀ ਭਰਾਵਾਂ ਵਾਂਗ ਅਸੀਂ ਰਹਿੰਦੇ ਹਾਂ।
ਸਤਿਕਾਰਯੋਗ ਮਾਤਾ ਗਿਆਨ ਕੌਰ ਜੀ, ਜੋ ਕਿ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ ਸਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਟਾਈਮ ਬਹੁਤ ਹੋ ਗਿਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦੋ ਤਿੰਨ ਕੁ ਮਿੰਟ ਲੈਣੇ ਆ, ਕਿਉਂਕਿ ਮੁੜ ਕੇ ਮਾਤਾ ਨੇ ਆਉਣਾ ਨਹੀਂ, ਸ਼ਰਧਾਂਜਲੀ ਕਿਸੇ ਨੇ ਦੇਣੀ ਨਹੀਂ। ਕੋਈ ਫਰਕ ਨਹੀਂ ਪੈਂਦਾ ਦੋ ਤਿੰਨ ਮਿੰਟ ਦੇ ਨਾਲ। ਮਾਤਾ ਮਾਤਾ ਦੀ ਜੇ ਆਪਣੀ ਸੇਵਾ ਕਰ ਲਈਏ, ਮਾਤਾ ਨੂੰ ਰੱਬ ਦਾ ਦੂਸਰਾ ਰੂਪ ਦਿੱਤਾ।